ਅਕਸਰ ਅਸੀਂ ਦੇਖਦੇ ਹਾਂ ਵੀ ਪੰਜਾਬੀ ਸਿਨੇਮਾ ਵਿੱਚ ਕੋਈ ਵੀ ਫਿਲਮ ਬਣੇ ਤਾਂ ਫੈਨਸ ਦੀ ਐਕਸਾਈਟਮੈਂਟ ਡਬਲ ਹੋ ਜਾਂਦੀ ਹੈ, ਪਰ ਇੱਕ ਅਜਿਹੀ ਫਿਲਮ ਬਣਨ ਜਾ ਰਹੀ ਹੈ ਜਿਸ ਦੀ ਸ਼ੂਟਿੰਗ ਨੂੰ ਲੈ ਕੇ ਹੀ ਫੈਨਸ ਵਿੱਚ ਕਿਉਰਿਓਸਿਟੀ ਨਜ਼ਰ ਆ ਰਹੀ ਹੈ। ਜੀ ਹਾਂ, ਫਿਲਮ ਦਾ ਨਾਮ ਹੈ Duja Rabb। ਜਾਣਦੇ ਹਾਂ ਇਸ ਫਿਲਮ ਬਾਰੇ, ਕਿਹੜੀ-ਕਿਹੜੀ ਕਾਸਟ ਹੈ, ਤੁਹਾਨੂੰ ਦੱਸਦੇ ਹਾਂ। ਗੱਲ ਕਰ ਰਹੇ ਹਾਂ ਇੱਕ ਅਜਿਹੀ ਪੰਜਾਬੀ ਫਿਲਮ ਬਾਰੇ ਜਿਹਦਾ ਆਲਰੇਡੀ ਫੈਨਸ ਵਿੱਚ ਕਿਉਰਿਓਸਿਟੀ ਬਣ ਚੁੱਕੀ ਹੈ। ਫਿਲਮ ਹੈ Duja Rabb। Punjabi cinema ਨੂੰ ਆਪਣੀ ਸਟਰੋਂਗ ਐਕਟਿੰਗ ਨਾਲ ਨਵਾਂ ਰੰਗ ਦੇਣ ਵਾਲੀ ਮਲਟੀ ਟੈਲੈਂਟਡ ਐਕਟਰੈਸ ਕਰਮ ਕੌਰ ਹੁਣ ਇੱਕ ਹੋਰ ਮੀਨਿੰਗਫੁਲ ਫਿਲਮ ਦਾ ਹਿੱਸਾ ਬਣਨ ਜਾ ਰਹੀ ਹੈ। ਇਹ ਫਿਲਮ ਸਿਰਫ ਕਿੱਸਾ ਕਹਾਣੀ ਨਹੀਂ, ਬਲਕਿ ਇੱਕ ਇਮੋਸ਼ਨਲ, ਸੋਸ਼ਲ ਤੇ ਸਪਿਰਿਚੁਅਲ ਸਫ਼ਰ ਦੇ ਬਾਰੇ ਵੀ ਗੱਲ ਕਰਦੀ ਹੈ। ਇੱਕ ਰੱਬ ਜ਼ਿੰਦਗੀ ਲਿਖਦਾ ਹੈ, ਦੂਜਾ ਉਸ ਦੀ ਹਿਫਾਜ਼ਤ ਕਰਦਾ ਹੈ। ਇਸ ਟੈਗਲਾਈਨ ਨੇ ਹੀ ਫੈਨਸ ਨੂੰ ਐਕਸਾਈਟਿਡ ਕਰ ਦਿੱਤਾ ਹੈ ਤੇ ਹੁਣ ਇਸ ਪ੍ਰੋਜੈਕਟ 'ਚ ਕਰਮ ਕੌਰ ਦਾ ਸ਼ਾਮਿਲ ਹੋਣਾ ਇਸ ਫਿਲਮ ਦੀ ਇੰਪੋਰਟੈਂਸ ਨੂੰ ਹੋਰ ਵਧਾਉਂਦਾ ਹੈ। ਪੰਜਾਬੀ ਸਿਨੇਮਾ ਦੇ ਫੈਨਸ ਲਈ ਇੱਕ ਵੱਡੀ ਅਪਡੇਟ ਹੈ। ਐਕਟਰੈਸ ਕਰਮ ਕੌਰ ਹੁਣ ਅਫੀਸ਼ੀਅਲੀ ਪੰਜਾਬੀ ਫਿਲਮ Duja Rabb ਦਾ ਹਿੱਸਾ ਬਣ ਚੁੱਕੀ ਹੈ। ਇਹ film full on spiritual, emotional ਤੇ ਫੈਮਿਲੀ ਓਰੀਐਂਟਡ ਕਨਸੈਪਟ ਤੇ ਬਣੀ ਹੋਈ ਹੈ। ਫਿਲਮ ਦੀ ਟੈਗਲਾਈਨ ਜੋ ਅਸੀਂ ਤੁਹਾਨੂੰ ਪਹਿਲੇ ਵੀ ਦੱਸੀ ਹੈ, ਇੱਕ ਰੱਬ ਜ਼ਿੰਦਗੀ ਲਿਖਦਾ ਹੈ, ਦੂਜਾ ਉਸ ਦੀ ਹਿਫਾਜ਼ਤ ਕਰਦਾ ਹੈ, ਆਲਰੇਡੀ ਲੋਕਾਂ ਦੇ ਵਿੱਚ ਕਿਉਰਿਓਸਿਟੀ ਪਾ ਰਹੀ ਹੈ। ਫਿਲਮ ਦਾ ਨਿਰਮਾਣ ਤੱਕ ਫਿਲਮਜ਼ ਦੇ ਬੈਨਰ ਹੇਠਾਂ ਪ੍ਰੋਡਿਊਸਰਸ ਦੀ ਗੱਲ ਕਰੀਏ ਤਾਂ ਸਰਬਜੀਤ ਸਿੰਘ ਕਰ ਰਹੇ ਨੇ, ਜਿਨ੍ਹਾਂ ਨੇ ਫਿਲਮ 'ਚ ਮੇਨ ਰੋਲ ਵੀ ਪਲੇ ਕੀਤਾ ਹੈ। ਡਾਇਰੈਕਸ਼ਨ ਦੀ ਜੇ ਗੱਲ ਕਰੀਏ ਤਾਂ ਕਮਲਜੀਤ ਸਿੰਘ ਨੇ ਦਿੱਤਾ ਹੈ, ਜੋ ਇੰਡਸਟਰੀ 'ਚ ਆਪਣੇ ਸੋਲਿਡ ਡਾਇਰੈਕਸ਼ਨ ਸਟਾਈਲ ਲਈ ਜਾਣੇ ਜਾਂਦੇ ਨੇ। ਕਰਮ ਕੌਰ ਨੇ ਆਪਣੇ ਰੋਲਸ ਬਾਰੇ ਕਿਹਾ ਹੈ ਕਿ ਇਹ ਫਿਲਮ ਮੇਨ ਸਟ੍ਰੀਮ ਸਿਨੇਮਾ ਤੋਂ ਅਲੱਗ ਹੈ, ਬਿਲਕੁਲ ਸੋਲਫੁਲ, ਕਲੀਨ ਤੇ ਫੈਮਿਲੀ ਬੇਸਡ ਪ੍ਰੋਜੈਕਟ ਹੈ। ਇਸ 'ਚ ਰੱਬ ਤੇ ਮੁਹੱਬਤ ਦੇ ਅਸਲੀ ਅਰਥ ਨੂੰ ਇਮੋਸ਼ਨਲ ਕਹਾਣੀ ਦੇ ਥਰੂ ਸਮਝਾਇਆ ਗਿਆ ਹੈ। ਫਿਲਮ ਦੀ ਸਟਰੋਂਗ ਕਾਸਟ ਵੀ ਕਾਫੀ ਅਟੈਂਸ਼ਨ ਗ੍ਰੈਬ ਕਰਦੀ ਨਜ਼ਰ ਆ ਰਹੀ ਹੈ। ਅਮਰ ਨੂਰੀ, ਜਰਨੈਲ ਸਿੰਘ, ਮਲਕੀਤ ਸਿੰਘ, ਪਰਮਿੰਦਰ ਗਿੱਲ, ਰਿਸ਼ਭ ਮਹਿਤਾ, ਪਲਕ ਢਿੱਲੋਂ, ਸਮਰ ਸੰਧੂ, ਜੋਤੀ ਅਰੋੜਾ, ਜੋਤ ਅਮੂ, ਕਮਲ ਬਾਠ ਤੇ ਹੋਰ ਕਈ ਟੈਲੈਂਟਡ ਆਰਟਿਸਟ ਵੀ ਇਸ ਪ੍ਰੋਜੈਕਟ ਦਾ ਹਿੱਸਾ ਨੇ। ਕਰਮ ਕੌਰ ਇਸ ਤੋਂ ਪਹਿਲਾਂ ਵੀ ਕਈ ਫਿਲਮਾਂ 'ਚ ਕੰਮ ਕਰਕੇ ਪੰਜਾਬੀਆਂ ਦੇ ਦਿਲ ਜਿੱਤ ਚੁੱਕੀ ਹੈ। ਅੱਕੜ ਬੱਕੜ ਬੰਬੇ ਬੋ, 80 90 ਪੂਰੇ 100, ਬੀਜ, ਸੰਗਰੰਦ ਵਰਗੀਆਂ ਫਿਲਮਾਂ ਤੇ ਵੈਬ ਸੀਰੀਜ਼ 'ਚ ਉਸ ਦੀ ਪਰਫਾਰਮੈਂਸ ਫੈਨਸ ਨੂੰ ਬਹੁਤ ਪਸੰਦ ਆਈ ਹੈ। Duja Rabb 2026 ਦੇ ਪਹਿਲੇ ਫੇਜ਼ 'ਚ ਰਿਲੀਜ਼ ਹੋਣ ਵਾਲੀ ਹੈ ਤੇ ਫੈਨਸ ਆਲਰੇਡੀ ਐਕਸਾਈਟਿਡ ਨੇ ਇਸ ਦੀ ਅਨਾਉਂਸਮੈਂਟ ਤੋਂ ਬਾਅਦ।